ਪਿੱਪਲੀ ਪੀਂਘਾਂ ਝੂਟਣ ਨਾਲੇ ਤਰਿੰਜਣੀ ਜੁੜੀਆਂ ਨੇ, ਰਹਿਣ ਵਸਦੀਆਂ ਰੱਬਾ ਵੇ ਸਾਡੇ ਪਿੰਡ ਦੀਆਂ ਕੁੜੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਤੀਰ ਸਿੰਘ ਸਨੇਹ। ਅਸੀਂ ਪਿੰਡ ਭੜਾਣਾ ਖੜੇ ਹਾਂ, ਜਿੱਥੇ ਅੱਜ ਸੱਭਿਆਚਾਰਕ ਦੇ ਨਾਲ ਜੋੜਨ ਦਾ ਬਹੁਤ ਵਧੀਆ ਉਪਰਾਲਾ ਪਿੰਡ ਵਾਸੀਆਂ ਨੇ ਕੀਤਾ। ਹਰ ਸਾਲ ਦੀ ਤਰ੍ਹਾਂ ਐਦਾਂ ਹੀ ਅਹ, ਪਿੱਪਲਾਂ ਦੇ ਥੱਲੇ ਜਿਹੜੀਆਂ ਪੁਰਾਣੇ ਸਮੇਂ ਵਾਂਗੂ ਪੀਂਘਾਂ ਪਾਈਆਂ ਜਾਂਦੀਆਂ ਨੇ ਤਾਂ ਤੀਆਂ ਲੱਗਦੀਆਂ। ਗੱਲਬਾਤ ਕਰਾਂਗੇ। ਅਹ, ਭੈਣ ਜੀ, ਅੱਜ ਤੁਸੀਂ ਤੀਆਂ ਦੇਖਣ ਆਏ ਹੋ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ ਏ। ਪੜਾਣੇ ਵਾਲਿਆਂ ਨੇ ਕੀਤਾ ਇਹ ਅਰੇਂਜਮੈਂਟ ਬਹੁਤ ਵਧੀਆ ਵਾ। ਇਸ ਵਿੱਚ ਆਪਾਂ ਨੂੰ ਕੁੜੀਆਂ ਨੂੰ ਵੀ ਪਤਾ ਲੱਗਦਾ ਅੱਜ ਕੱਲ ਦਾ, ਨਹੀਂ ਤੇ ਲੈ- ਇਹ ਕਿਸੇ ਨੂੰ ਨਹੀਂ ਪਤਾ ਲੱਗਦਾ ਅੱਜ ਕੱਲ ਦਾ। ਜਿਹੋ ਜਿਹਾ ਮਾਹੌਲ ਚੱਲਦਾ, ਕੁੜੀਆਂ ਨੂੰ ਤਾਂ ਹੀ ਨਹੀਂ ਪਤਾ ਤੀਆਂ ਕੀ ਚੀਜ਼ ਹੁੰਦੀਆਂ ਨੇ। ਇਸ ਕਰਕੇ ਜਿਹੜਾ ਇਹਨਾਂ ਨੇ ਪ੍ਰੋਗਰਾਮ ਕੀਤਾ ਹੈ, ਬਹੁਤ ਵਧੀਆ ਕੀਤਾ ਹੈ ਤੇ ਇਹਦੇ ਵਿੱਚ ਕੁੜੀਆਂ ਨੂੰ ਪੂਰੀ ਜਾਣਕਾਰੀ ਮਿਲਦੀ ਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਨਾ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ, ਅਸੀਂ ਪੁਰਾਣਾ ਵਿਰਸਾ ਯਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਬੱਚੇ ਭੁੱਲ ਚੁੱਕੇ ਆ। ਅਸੀਂ ਸਾਰੇ ਸਾਡੇ ਪ੍ਰਬੰਧਕ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਪੰਜਾਬੀ ਸੱਭਿਆਚਾਰ ਅੱਗੇ ਲਿਆਉਣਾ ਚਾਹੁੰਦੇ ਹਾਂ।
ਬਹੁਤ ਹੀ ਧੰਨਵਾਦ ਤੇ ਲੈਬ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ ਜੀ ਕਿ ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਕਵਰ ਕੀਤਾ ਜੀ। ਤੇ ਇਹ ਬੇਨਤੀ ਆ ਜੀ, ਅਸੀਂ ਤਾਂ ਪ੍ਰੋਗਰਾਮ ਨੂੰ ਇਸ ਕਰਕੇ ਅੱਗੇ ਵਧਾ ਰਹੇ ਆ ਜੀ ਕਿ ਸਾਡਾ ਜਿਹੜਾ ਸੱਭਿਆਚਾਰ ਆ ਜੀ, ਉਹ ਖਤਮ ਹੁੰਦਾ ਜਾ ਰਿਹਾ ਜੀ। ਫੋਨਾਂ ਨੇ ਸਾਡੀ ਭੈਣਾਂ ਭਰਾਵਾਂ ਦੇ ਰਿਸ਼ਤੇ ਜਿਹੜੇ ਖਾ ਲਏ ਆ ਜੀ। ਇਸ ਕਰਕੇ ਸਾਡਾ ਉਪਰਾਲਾ ਛੋਟਾ ਜਿਹਾ ਇਹ ਕਿ ਭੈਣਾਂ ਭਰਾਵਾਂ ਦੇ ਪਿਆਰ ਨੂੰ ਵਧਾਇਆ ਜਾਵੇ। ਅੱਗੇ ਭੈਣਾਂ ਆਉਂਦੀਆਂ ਜੀ, ਰੱਖੜੀ ਬੰਨ੍ਹ ਕੇ ਮੁੜ ਜਾਂਦੀਆਂ ਸੀ ਜੀ, ਪਰਦਾ ਹੀ ਜੀ। ਤੇ ਦੋ ਸਾਲ ਹੋ ਗਏ ਸਾਨੂੰ ਪ੍ਰੋਗਰਾਮ ਕਰਦਿਆਂ ਨੂੰ। ਇਸ ਕਰਕੇ ਕਰਦੇ ਆ ਕਿ ਇਹ ਭੈਣਾਂ ਅੱਜ ਆਈਆਂ, ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੀ, ਕੱਲ੍ਹ ਨੂੰ ਰੱਖੜੀ ਬੰਨਣਗੀਆਂ ਜੀ ਤੇ ਵਾਪਸ ਜਾਣਗੀਆਂ ਤੇ ਸਾਰੀਆਂ ਸਹੇਲੀਆਂ ਸਖੀਆਂ ਨੂੰ ਮਿਲ ਸਕੀਆਂ ਜੀ। ਇਸ ਕਰਕੇ ਇਹਨਾਂ ਰੁੱਖਾਂ ਦੀ ਵੀ ਕਦਰ ਕੀਤੀ ਜਾਊਗੀ ਜੀ ਕਿ ਜਿਨ੍ਹਾਂ ਅਹ, ਰੁੱਖਾਂ ਦੇ ਥੱਲੇ ਅੱਜ ਤੀਆਂ ਲੱਗੀਆਂ ਤੇ ਪੀਂਘਾਂ ਪਾਈਆਂ ਗਈਆਂ। ਇਸ ਕਰਕੇ ਵੀ ਰੁੱਖ ਲਾਉਣ ਵਾਸਤੇ ਤੇ ਪਾਣੀ ਬਚਾਉਣ ਵਾਸਤੇ ਵੀ ਬੇਨਤੀ ਕਰਦੇ ਆ। ਇਸ ਕਰਕੇ ਜੀ ਸੱਭਿਆਚਾਰ ਨੂੰ ਅਸੀਂ ਪ੍ਰਮੋਟ ਕਰਦੇ ਕਰਕੇ ਜੀ ਅੱਗੇ ਲਿਆਉਣਾ ਚਾਹੁੰਦੇ ਆ ਜੀ। ਇਹੀ ਸਾਡਾ ਫੈਸਲਾ ਜੀ, ਤਾਂ ਕਰਕੇ ਹੀ ਇਹ ਪ੍ਰੋਗਰਾਮ ਅਸੀਂ ਕਰਵਾਇਆ ਜੀ।
ਪਿੰਡ ਭੜਾਣਾ ਦੇ ਵਿੱਚ ਖੜੇ ਆ, ਜਿੱਥੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ। ਤਾਂ ਪਿੰਡ ਨਿਵਾਸੀ ਨੇ, ਸਮੂਹ ਨਗਰ ਨਿਵਾਸੀ ਪੰਚਾਇਤ ਵੀ ਖੜੀ ਆ ਸਾਡੇ ਨਾਲ। ਸਰਪੰਚ ਸਾਹਿਬ ਆ, ਗੱਲਬਾਤ ਕਰੇ। ਅਹ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅਹ ਸਰਪੰਚ ਸਾਹਿਬ, ਅੱਜ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਜਾ ਰਿਹਾ ਤੁਹਾਡੇ ਪਿੰਡ, ਕੀ ਕਹਿਣਾ ਚਾਹੁੰਦੇ?
ਮੈਂ ਸਰਪੰਚ ਭੁਪਿੰਦਰ ਸਿੰਘ, ਸਮੂਹ ਨਗਰ ਵਾਸੀ ਪਿੰਡ ਭੜਾਣਾ ਦੀ ਪੰਚਾਇਤ ਵੱਲੋਂ ਸਾਰਿਆਂ ਨੂੰ ਇੱਥੇ ਪਹੁੰਚਣ ਦੇ ਜੀ ਆਇਆਂ ਆਖਦਾ। ਇਹ ਜੋ ਤੀਆਂ ਦਾ ਤਿਉਹਾਰ ਆ, ਸੱਭਿਆਚਾਰ ਦਾ ਇੱਕ ਮੁੱਖ ਹਿੱਸਾ ਹਨ, ਜੋ ਆਪਣੇ ਪੰਜਾਬੀ ਭਾਈਚਾਰੇ ਵਿੱਚ ਅਹਿਮੀਅਤ ਬਹੁਤ ਰੱਖਦਾ ਸੀ ਪਹਿਲਾਂ ਸਮੇਂ ਮੁਤਾਬਕ, ਜੋ ਅੱਜ ਦੇ ਸਮੇਂ ਮੁਤਾਬਕ ਤਾਂ ਲੋਕ ਬਹੁਤ ਇਹਨੂੰ ਭੁੱਲਦੇ ਜਾ ਰਹੇ ਹਨ।
ਇਸੇ ਕਰਕੇ ਨਗਰ ਭੜਾਣਾ ਵਿੱਚ ਹਰੇਕ ਸਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਸਮੂਹ ਨਗਰ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦਾ ਮੁੱਖ ਮਕਸਦ ਇਹੀ ਆ ਵੀ ਆਪਣੀ ਨਵੀਂ ਪਨੀਰੀ ਨੂੰ ਇਸ ਤਿਉਹਾਰ ਨਾਲ ਜੋੜਿਆ ਜਾਵੇ, ਤਾਂ ਕਿ ਜੋ ਆਪਣੇ ਸੱਭਿਆਚਾਰ ਦੇ ਨਾਲ ਲੋਕ ਜੁੜੇ ਰਹਿਣ, ਇਸ ਨੂੰ ਜਿਉਂਦਾ ਰੱਖ ਸਕੀਏ। ਤੁਹਾਡੇ ਮਾਧਿਅਮ ਰਾਹੀਂ ਮੈਂ ਦੇਸ਼ ਵਿਦੇਸ਼ ਵਿੱਚ ਸ- ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਇਸ ਤੋਂ ਵੱਧ ਤੋਂ ਵੱਧ ਇਸ ਤਿਉਹਾਰ ਨੂੰ ਮਨਾਈਏ, ਤਾਂ ਜੋ ਆਪਣਾ ਪੰਜਾਬੀ ਭਾਈਚਾਰਾ ਕਾਇਮ ਰਵੇ, ਆਪਸ ਵਿੱਚ ਤਾਲਮੇਲ ਜੁੜਿਆ ਰਹਿੰਦਾ। ਇਹਨਾਂ ਤਿਉਹਾਰਾਂ ਨੂੰ ਮਨਾਉਣ ਨਾਲ ਆਪਸ ਵਿੱਚ ਪਿਆਰ ਵੱਧਦਾ ਹੈ।